ਭੁਲੇਖਾ ਲੱਗ ਹੀ ਜਾਂਦਾ ਕਾਕੇ।
ਕਾਕੇ।
ਕਾਕੇ ਕਰਾਤੀ ਗਰਮੀ।
ਉਹ ਪਰਾਂ ਕਰ ਲਈ। ਕੀ ਹੈ, ਕੀ ਹੈ?
ਗੋਪੀ ਫਰੰਦੀਪੁਰੀ ਦਾ ਸਰੀਰ ਮੇਰੇ ਤੇ ਵੀ ਮਾੜਾ ਸੀ, ਹੁਣ ਬਣਿਆ ਲੋਕੀ ਫੋਟੋ ਖਿਚਾਉਂਦੇ ਸੀ। ਜਾ ਕੇ ਪੰਜਾਬੀ ਕਿਆ।
ਮੈਂ ਕਹਿੰਦਾ ਜਿੱਥੇ ਵੀ ਪੰਜਾਬ 'ਚ ਰਹਿਣਾ, ਮੇਰਾ ਧੀ ਪੁੱਤਰ ਸੁਖੀ ਸੁਖੀ ਰਵੇ।
ਆਈ ਲਵ you ਕਹਦੇ ਫਿਰ।
ਆਈ ਲਵ you ਸਾਰੇ ਪੰਜਾਬ ਵਾਲਿਆਂ ਨੂੰ, ਬਾਹਰ ਵਾਲਿਆਂ ਨੂੰ ਵੀ ਆਈ ਲਵ you.
ਥਾਪੀ ਮਾਰ, ਥਾਪੀ ਮਾਰ ਦੇ। ਉਹ ਕੀ ਕੀ ਬਹੁਤ ਬਹੁਤ ਸਪੋਰਟ ਕਰਨੀ ਹੈ।
ਕਿਆ ਕਿਆ ਕੀ ਕਹਿਣਾ ਚਾਹੁੰਦਾ ਕਿਹੜਾ?
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ। ਭੁਲੇਖਾ ਲੱਗ ਹੀ ਜਾਂਦਾ ਕਾਕੇ।
ਕਾਕੇ।
ਕਾਕੇ ਕਰਾਤੀ ਗਰਮੀ ਨਹੀਂ ਟਲਿਆ ਸਾਰੇ। ਉਹ ਦੋ ਇੱਕ ਹੋਰ ਟਰੈਕਟਰ ਮੰਗਾਓ।
ਇਹਨੇ ਟਰਾਲੀ ਲਾ ਦੋ ਨਾਲ ਲਾ ਦੇਣੀ ਇਹਦੇ। ਓਏ ਤੈਨੂੰ ਰੱਖ ਕੇ ਆਉ।
ਉਧਰ ਵਾਲਾ ਸੀਨ ਬਣਨਾ ਹੀ ਕਿੱਦਣ ਇਹਨੇ ਹੀ ਸਾਰੇ ਗੰਨੇ ਕਮਾਦ ਮਾਰੇ ਸੀ ਉਹਨਾਂ ਦੇ ਸਿਰ ਤੇ।
ਉਹ ਸਾਲਿਆਂ ਨੇ ਐ ਕਮਾਦ ਲਦਾ ਲਿਆ, ਆਸੇ ਆਸੇ ਪਾਸੇ ਖਿੱਲਰ ਗਿਆ। ਭਜਾਈ ਲਿਆਏ, ਭਜਾਈ ਲਿਆਏ, ਸ਼ੀਸ਼ੇ 'ਚ ਵੱਜਾ ਗੱਡੀ ਦੇ। ਉਹਨੇ ਮਗਰ ਗੱਡੀ ਲਾ ਲਈ, ਅੱਗੇ ਆ ਕੇ ਗੱਡੀ ਲਾ ਦਿੱਤੀ ਉਹਨੇ। ਕਹਿੰਦਾ ਅੰਨੇ ਜੇ ਤੁਸੀਂ? ਕਹਿੰਦਾ ਭਾਈ ਸੇਵਾ ਕਰ। ਕਹਿੰਦਾ ਸੇਵਾ ਏਦਾਂ ਹੁੰਦੀ, ਲੋਕਾਂ ਦੇ ਸ਼ੀਸ਼ੇ ਤੋੜਨੇ ਆ।
ਉਹ ਇੱਕ ਬੁੱਢੀ ਦੇ ਸਿਰ ਤੇ ਮਾਰਿਆ।
ਬੁੱਢੀ ਦੇ ਸਿਰ 'ਚ ਵੱਜਾ, ਬੁੱਢੀ ਡਿੱਗ ਪਈ, ਆਈ ਭਜਾ ਲਿਆ।
ਉਹ ਜਾਣ ਦੇ।
ਆਂਦੇ ਪਿੱਛੇ ਆਂਦੇ ਪਾਣੀ ਆ ਪਰੇ।
ਕੋਈ ਨਹੀਂ, ਇੱਕ ਟਰੈਕਟਰ ਹੋਰ ਮੰਗਾ ਲਾਂਗੇ।
ਕੀ ਹੈ, ਕੀ ਹੈ ਆ ਬੁੱਢੀ ਦਾ? ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ। ਉਹ ਸਾਲਿਆ ਰਿਕਾਰਡ ਨਹੀਂ ਕੀਤਾ। ਇਹ ਹੋ ਗਿਆ ਰਿਕਾਰਡ।
ਸਾਰੇ ਇਹ ਭਾਵੇਂ
ਇਹ ਨਹੀਂ ਚੱਲਣੀ ਹੁਣ।
ਵਲੋਗ ਵਲੋਗ ਪਾਉਣਾ ਆਪਾਂ।
ਡਾਲਾ ਲਾ ਲਈਏ। ਸਾਲਾ ਯਾਰ ਮੁੜ ਕੇ ਲਾਉਣਾ ਔਖਾ ਜੀ।
ਲੱਗਣਾ ਨਹੀਂ ਬਾਅਦ ਚੋਂ।
ਉਹ ਜਾਈਏ ਜਮਾਂ ਥੱਲੇ। ਉਧਰਲੀ ਕੁੱਲੀ ਹੈ ਨਹੀਂ ਨਾ, ਗੁੱਲੀ ਹੈ ਨਹੀਂ, ਮੈਂ ਤਾਂ ਗਿਆ। ਵਿੰਗਾ ਨਾ ਹੋ ਜੇ ਉਧਰੋਂ।
ਮੈਂ ਇੱਥੋਂ ਬਣਾਉਣਾ। ਹੈਪੀ ਕਰ।
ਉਹ ਪਰਾਂ ਕਰ ਲਈ। ਉਹ ਬਰੇ ਉਹ ਤੇਰੇ ਕੰਮ ਕਰਾ ਲਾ। ਖੜਾ ਹੋ ਯਾਰ, ਫੜੇ ਹੋ ਰਿਹਾ।
ਉਹ ਜੋਬਨ ਵਲੋਗ ਬਹੁਤ ਘੈਂਟ ਬਣਨਾ। ਬੰਦੇ ਕਲਪੇ ਵੇ। ਇਹ ਵੇ ਸਕਦੇ ਕਿ ਉਹ ਵੀ ਵੱਢਦੇ ਓਏ।
ਦਾਤਰ ਨਹੀਂ ਆਂਦਾ ਨਾਲ।
ਦਾਤਰ ਨਹੀਂ ਹੈਗੀ ਭੈਣ ਦੇ।
ਹੈਪੀ।
ਛਾਂਗ ਦੇ ਆ ਕੇ ਥੱਲੇ ਹੁਣ। ਹਾਂਜੀ, ਮਿੰਟ ਤੇ ਇੱਕ ਦਾ ਕੰਮ ਹੈ, ਭੱਟੀ ਸਾਹਿਬ ਕਹਿੰਦੇ ਮਿੰਟ ਤੇ ਇੱਕ ਹੀ ਲੱਗਣਾ।
ਮਿੰਟ ਹੈ। ਉਹ ਕੋਈ ਬੋਲ ਹੈਪੀ। ਇਹਦੀ ਦੇ ਸਕਦੇ ਜੀ, ਬਹੁਤ ਸੇਵਾ ਪ੍ਰਣ ਹੋ ਰਹੀ ਹੈ ਜੀ ਸੇਵਾ। ਤੇ ਆਹ ਵੇਖ ਲਓ, ਜਿਮ ਜਿਮ ਲਾ ਕੇ ਇੱਥੇ ਆਏ ਨੇ ਸਾਰੇ ਬੰਦੇ ਆਪਣੇ। ਉਹਨਾਂ ਵੜ ਓਏ।
ਕਰਨ ਓਏ, ਪਰੇ ਨੂੰ ਕਰ। ਬੂਟ ਨਾ ਪਾਏ ਹੁੰਦੇ ਕੰਮ ਹੋ ਗਿਆ ਹੀ ਪੈਰ ਦਾ। ਬੂਟ ਨਾ ਪਾਏ ਹੁੰਦੇ ਪੈਰ ਦਾ ਕੰਮ ਹੋ ਗਿਆ ਹੀ ਹੁਣੇ।
ਬੂਟ ਪਾ ਕੇ ਆਓ ਬੇਟਾ।
ਉਹ ਮੈਂ ਇੱਦਾਂ ਹੀ ਜਿਮ ਕਰਨ ਗਿਆ ਭਾਵੇਂ ਉਧਰ ਜਾ।
ਇੱਥੇ ਇੱਥੇ ਜੋ ਇੱਥੇ
ਭਰਾਵਾ ਕਰ ਲਈਏ ਸੇ
ਤੇਲ ਥੋੜੀ ਮੁੱਕਿਆ ਜੇ।
ਤੇਲ ਮੁੱਕ ਗਿਆ।
ਦੇਸੇ।
ਉਹ ਸਾਲਿਆ ਤੂੰ ਲੋਡ ਦੇ ਕੇ ਬੰਦ ਕਰ ਦੇ ਤੇਲ ਮੁੱਕ।
ਕੀ ਕਹਿਣਾ ਚਾਹੋਗੇ ਤੁਸੀਂ ਭਾਈ?
ਕੁਛ ਨਹੀਂ।
ਆਪਣੇ ਵਿਚਾਰ ਸਾਂਝੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਆਪਾਂ ਸੇਵਾ ਕਰੀਏ। ਆਪਾਂ ਕੰਮ ਸ਼ੁਰੂ ਕਰਤਾ ਅੱਜ ਸੇਵਾ ਦਾ।
ਤੁਸੀਂ ਵੀ ਕਹੋ ਕੁਛ।
ਓਏ ਸੁੱਟ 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 ਸੁੱਟ।
ਉੱਤੇ ਉਹ ਸੁੱਟ ਰਹੇ ਨੇ ਤੇ ਤੁਸੀਂ ਵੀ ਦੱਸੋ ਆਪਣੇ।
ਏ ਤੂੰ ਸੁੱਟ ਰਹੇ
ਇਹ ਫੜ ਰਹੇ ਨੇ ਤੇ
ਓਏ ਸਾਲੇ ਇਦਾਂ ਗੱਲਾਂ ਨਾ ਕਰੋ ਹੁਣ। ਕਾਲੂ ਉੱਤੇ ਤੁਰ ਗਿਆ ਉੱਤੋਂ ਯਾਰ।
ਫੜੇ ਹੋਏ ਹੋਏ।
ਜਿਮ ਲਾਉਣ ਗਿਆ, ਕਹਿੰਦਾ ਜਿਮ ਲਾ ਕੇ ਆਇਆ। ਮੈਂ ਸਾਲਾ ਬੈਠਾ ਵੇ ਕਿੱਦਾਂ ਇਕੱਠਾ ਤਾਂ ਗੋਡੇ ਲੱਗਣ ਦੇ ਛਾਤੀ।
ਉਹ ਟੱਪਿਆ ਹੀ ਲੱਗਣ ਤੇਰੇ ਵੀ ਡੇ ਸਾਲਿਆ।
ਲੱਗਾ ਤੇਰੇ ਵੀ ਦੇ ਦੇ।
ਉਹ ਟੱਪਿਆ ਹੀ।
ਉਹ ਕਾ ਕੜਾ ਲੈ ਪੈ ਗਈ ਭਰਾਵਾ ਕੱਲ ਇਹਦੇ।
ਮੇਰੇ ਹੱਥ ਫੜ ਲੋ, ਕੋਈ ਵੀ ਫੜ ਲੋ ਹੱਥ।
ਸਾਲੇ ਲਾਗੇ ਖੜੇ ਹੱਸੀ ਜਾਣ।
ਕਿਹੜਾ ਡੰਬਲ ਫੜਾਉਂਦੇ ਹੋ ਇਹਨੂੰ? ਕਿਹੜਾ ਗੋਪੀ ਫਰ ਗੋਪੀ ਫਰੰਦੀਪੁਰੀ ਦਾ ਸਰੀਰ ਮੇਰੇ ਤੇ ਵੀ ਮਾੜਾ ਸੀ, ਹੁਣ ਬਣਿਆ ਲੋਕੀ ਫੋਟੋ ਖਿਚਾਉਂਦੇ ਸੀ।
ਲਾ।
ਵਕਤ ਵਕਤ ਹੀ ਆ।
ਸਾਲਿਆ
ਤੂੰ ਕਹਿਣਾ ਤੂੰ ਕਹਿਣਾ ਕੀ ਚਾਹੁੰਦਾ? ਤੂੰ ਕਹਿਣਾ ਕੀ ਚਾਹੁੰਦਾ?
ਇਹ ਆ ਉੱਪਰੋਂ ਛਾਤੀ ਬਣਾ ਦੇ।
ਤੂੰ ਕੀ ਕਹਿਣਾ ਕੀ ਚਾਹੁੰਦਾ?
ਥੱਲੇ ਨੂੰ ਅੱਖਾਂ ਤੇ ਟੋਏ
ਇਹ ਕਹਿਣਾ ਚਾਹੁੰਦਾ ਬਾਬੇ ਬਗੀਚੇ ਨੂੰ ਤੁਸੀਂ ਮੇਰੇ ਨਾਲ ਫੋਟੋਆਂ ਖਿਚਾਓ ਕਰੋਗੇ।
ਕਹਿਣਾ ਹੀ ਚਾਹੁੰਦਾ ਤੂੰ ਫਰੰਦੀਪੁਰੀਆ ਬਣੇਗਾ, ਵੱਡਾ ਫਰੰਦੀਪੁਰੀਆ ਬਣੇਗਾ ਤੂੰ।
ਬਲੋ ਬੰਦ ਕਰ।
ਇਹ ਵੀ ਬੰਦ ਕਰ, ਇਹ ਬਣੇਗਾ ਹੁਣ, ਇਹ ਪਏਗਾ ਵਲੋਗ।
ਬੈਠਾ ਵਿਖਾ ਮਾੜਾ ਜਿਹਾ।
ਆ ਦੇਖ ਬੈਠਾ, ਦੇਖੋ ਜੀ ਜਨਾਨੀਆਂ ਕੋ
ਉੱਠ ਪਿਆ ਹੁਣ।
ਲੈਣਾ ਇਹਨੇ।
ਮਾਤਾ ਮਹਿੰਗੀ ਦੇਖੋ ਕਿਹੜਾ ਮੋਟਰਸਾਈਕਲ ਹੈਗਾ।
ਆਲਾ ਦੋ ਸੌ ਦੀ ਮਟਰੀ ਲੈ, ਚਾਰ ਸੌ ਦੀ।
ਚਾਰ ਸੌ ਦੀ ਮਟਰ ਹੀ ਲਿਆਇਆ ਪਹਿਲਾਂ ਮੈਂ ਕਿਹਾ ਮੈਂ
ਹੈ ਕੋਈ ਸਾਧਨ ਹੈਗਾ
ਆ ਤੇ ਕੋਲ
ਆਓ
ਕਿੱਧਰ ਕੇ
ਜੋਬਨ ਘਰੋਂ ਲੈ ਲਈ ਸਾਧਨ।
ਕਿਉਂ ਮੋਟਰਸਾਈਕਲ ਜੋਬਨ ਕਿਉਂ
ਨਹੀਂ ਨਹੀਂ, ਕੀ ਨਾ ਹੋਰ ਜਾਣਾ ਨਾਲ ਦੇ, ਚਾਹ ਵੀ ਲਿਆਉਣੀ ਏ।
ਮੈਂ ਨਹੀਂ ਆਣਾ, ਮੈਂ ਸੇਵਾ ਕਰਾਨਾ ਯਾਰ, ਇਹ ਵੀ ਸੇਵਾ।
ਬੰਦਿਆਂ ਨੂੰ ਨਾਲ ਜਾ ਉਹਦੇ।
ਉਹ ਯਾਰ ਇਹਦੇ ਨਾਲ ਨਹੀਂ ਆਣਾ, ਮੇਰਾ ਬਾਈਕਾਟ ਹੋਇਆ ਵਾ।
ਕਿਹਦੇ ਵੱਲੋਂ?
ਉਹ ਬਲੌਗ ਪਾਉਣਾ ਅੱਜ ਜੋਬਣਾ, ਇਹ ਸਾਡਾ ਐਡੀਟਰ।
ਇਹ ਥੋੜੀ
ਆਪਾਂ ਨਾ ਪ੍ਰਾਈਵੇਟ ਕਰਕੇ ਪਾਉਣਾ।
ਉਹ ਨਹੀਂ, ਆਪਾਂ ਟਨ ਟਨ ਇਹ ਲਾ ਦੇ ਸਾਰੇ ਬਲੌਗ ਟਨ ਟਨ ਵੱਜਦੇ ਰਹਿਣ।
ਟੂ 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 ਕਰ ਦੇਣੀ ਆ।
ਟੂੰ ਟੂੰ ਕਰਾ ਰਹੀ ਟਨ।
ਟਨ।
ਚਲੋ ਫਿਰ ਆਹੀ ਲੈ ਗਏ ਉਹਦੇ ਉੱਥੇ ਵੱਢਣ ਦੇ।
ਚਲੀਏ। ਵਾਵਾ ਕੰਮ ਲੱਗੇ ਹੋਣੇ।
ਓ ਜਾ ਭਰਾਵਾ, ਘੰਟਾ ਹੋ ਗਿਆ ਮਸ਼ੀਨ ਚਲਾਉਂਦੇ ਆ, ਲੱਕੜ ਵੀ ਲਗਾ ਦਿਖਾਈ ਦਿਖਾਈ ਆ ਲਿਖਾਈ ਲੱਕੜ ਉਹ ਆ ਲੈ ਕੇ।
ਚੱਲਣ ਨਹੀਂ ਰਹੀ ਮਸ਼ੀਨ। ਭਾਲੂ ਘਰੋਂ
ਉਹ ਸਨਮ ਕਰੇ ਚਾਹ ਆ ਜੂਗੀ ਯਾਰ।
ਆ ਫੜੇ ਪੁੱਤਰ ਸਮਾਨ, ਹੈਪੀ ਆ ਸਮਾਨ ਫੜੇ।
ਕਹਿੜਾ ਨਹੀਂ ਤੂੰ
ਬਹਿ ਜਾਓ, ਬਹਿਣਾ ਨਹੀਂ ਆ।
ਰਹਿਣ,
ਉਹ ਟਰੈਕਟਰ ਕੱਢ ਲੈਂਦੇ ਪਹਿਲਾਂ।
ਟਰੈਕਟਰ ਕਿਹੜਾ ਬੈਚਣਾ ਸਾਰੇ ਤੁਹਾਡੇ ਪਾਰ ਨਾ ਸਲਿੱਪ ਨਾ ਮਾਰੇਗਾ ਸਲੋ।
ਆਪਾਂ ਉਹ ਬਲੌਗ ਬਣਾਉਣਾ।
ਤੁਹਾਨੂੰ ਇਹ ਪਲਟਣਾ ਹੀ ਆਵੇ, ਕੱਲਾ ਹੀ ਮਰੇ ਥੱਲੇ ਆ ਕੇ। ਕਹਿੰਦੇ ਨੇ ਸਾਫ ਸਾਫ ਆ ਹੀ ਜਾਂਦੇ, ਐਵੇਂ ਪਲਟੇਗਾ ਥੱਲੇ ਪਲਟੇ ਜਾਵੇ।
ਬਿਲਕੁਲ ਸਹੀ ਗੱਲ, ਸਹੀ ਗੱਲ, ਸਹੀ ਗੱਲ।
ਹੋਰ ਦੱਸੋ ਮਾਹੌਲ ਕਿੱਦਾਂ ਇੱਥੇ ਦਾ?
ਉਹ ਵੇਖੀ ਉਹ ਭੈਣ ਚ ਮਗਰੋਂ ਨਾ ਡਿੱਗ ਗਿਆ ਨਾ ਆ ਗਿਆ ਉਹ ਕਿੱਥੇ ਮਗਰੋਂ ਹੀ ਉੱਤਰੇ ਜਾਂਦੇ ਥੱਲੇ ਲਾਏ
ਯਾਰ ਨਹੀਂ ਆਵਾ ਉਹ ਕਰਨੀ ਤੁਸੀਂ ਬੈਠੀ ਦੇ ਗਿਆ ਨੂੰ ਹੀ ਨਾ। ਕਰਦੇ ਏਦਾਂ ਏਦਾਂ ਕਰਦੇ, ਏਦਾਂ ਕਰ, ਏਦਾਂ ਏਦਾਂ, ਉਧਰ ਉਧਰ, ਉਹ ਕਰ, ਉਹ ਕਰ, ਏਦਾਂ ਏਦਾਂ ਏਦਾਂ, ਓ ਏਦਾਂ, ਓ ਹੈਪੀ, ਓ ਹੈਪੀ ਇੱਧਰ, ਓ ਸਾਬੇ, ਓ ਸਾਬੇ ਆ
ਆ ਪੁੱਤੂ ਡਿੱਗ ਗਿਆ ਸਾਲਾ।
ਹੈਲੋ ਕਰੋ, ਹੈਲੋ ਕਰੋ ਸਾਰੇ, ਹੈਲੋ ਕਰੋ।
ਯਾਰ ਲਵ you ਪੰਜਾਬੀਓ।
ਲਵ you ਪੰਜਾਬੀਓ।
ਆ ਗਏ ਪੰਜਾਬੀ ਕਿਆ
ਮੈਂ ਕਹਿਣਾ ਜਿੱਥੇ ਵੀ ਪੰਜਾਬ 'ਚ ਰਹਿਣਾ ਮੇਰਾ ਧੀ ਪੁੱਤਰ ਸੁਖੀ ਸੁਖੀ ਰਵੇ।
ਆਈ ਲਵ you ਕਹਦੇ ਫਿਰ।
ਆਈ ਲਵ you ਸਾਰੇ ਪੰਜਾਬ ਵਾਲਿਆਂ ਨੂੰ, ਬਾਹਰ ਵਾਲਿਆਂ ਨੂੰ ਵੀ ਆਈ love you.
I love you. ਤੁਸੀਂ ਕਰਦੇ ਫਿਰ ਫਿਰ ਕਰਦੇ ਥਾਪੀ ਮਾਰਦੇ ਇੰਨਾ ਨਹੀਂ ਕਹਿਣਾ ਯਾਰ।
ਉਤਰੋ ਉਤਰੋ ਉਤਰੋ।
ਫੇਰ ਫੇਰ ਲਵ you ਕਹਦੇ ਫਿਰ।
ਅੱਗੇ ਲੱਗੋ।
ਥਾਪੀ ਮਾਰ, ਥਾਪੀ ਮਾਰ ਦੇ।
ਉਹ ਕਿਸੇ ਵੀ ਤੇ
ਏ ਉਂਗਲ ਖੜੀ ਕਰ ਨਾ, ਉਂਗਲ ਖੜੀ ਕਰ, ਥਾਪੀ ਮਾਰ ਕੇ, ਥਾਪੀ ਮਾਰ ਪਹਿਲੋਂ। ਹਾਂ, ਐ ਐ
ਓ ਗਿਆ
ਲਹਿਰ ਕੱਢਣੀ ਹੋਵੇ ਤੇ ਘੜੀ ਦੀ ਘੜੀ ਸ਼ੁਗਲੇ ਕਰਦੇ ਰਹੀਦਾ ਕਿ ਨਹੀਂ?
ਅਗਲੀ। ਹਾਂਜੀ, ਹੋਰ ਥਾਪੀ
ਕਿਸੇ ਯਾਰ ਲਵ you ਕਹਦੇ ਫਿਰ।
ਹੋਰ ਯਾਰ ਘੜੀ ਮੁੜੀ ਮੈਂ ਭੈਣ ਜੋ ਬੱਕਰੀਆਂ ਵੱਟਾਂ ਨੂੰ।
ਮਾਰ।
ਬਾਏ ਬਾਏ। ਆ ਗਿਆ ਇਹ ਪਰੇਗਾ।
ਮੇਰੇ ਮੇਰੇ ਵੀ ਲੈ।
ਚਲੋ ਚਲੋ, ਘਰੇ ਭੱਜੋ।
ਟਿੱਕੇ ਨਾਲ ਨਾ ਪ੍ਰੈਗਾ ਆ ਗਈ। ਖਾਲੀ ਪਰ ਰਹਿ
ਭੱਜੋ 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 ਭੱਜੋ।
ਚੱਲ ਪੁੱਤਰ, ਇਹਨਾਂ ਨੂੰ ਲੈ ਤੂੰ ਚੱਲ ਮਾਂ ਦੇ ਯਾਰ ਦੀ।
ਉਹ ਥਾਪੀ ਮਾਰੀ।
ਬਾਬੂ ਜਾਂਦੇ ਨਹੀਂ ਲੈ ਕਿਸੇ ਮੋੜ ਦੇ ਪਛਾਣ ਹੋ।
ਇਹ ਆਈ ਗੰਦੇ ਨੇ, ਮੈਂ ਕੀ ਕਹਾਂ ਇਹਨਾਂ ਨੂੰ।
ਆ
ਆਹ ਕੀ ਗੱਲ ਪੁੱਤਰ, ਕਿਤੇ ਆਉਣਾ ਹੋਇਆ ਨਾ, ਕਿਤੇ ਪੀਤੀ ਹੋਈ ਤੇ ਫੇਰ ਮੇਰੇ ਨਾਲ ਗੱਲ ਕਰੀ, ਤੈਨੂੰ ਨਜ਼ਾਰੇ ਵਿਖਾ ਦਾਂਗਾ।
ਹਾਂਜੀ ਬਲੌਗ। ਹਾਂਜੀ ਭਾਈ, ਬਲੌਗ ਬਲੌਗ।
ਹਾਂ ਹਾਂ ਹਾਂ, ਉਹ ਲੱਗ ਜਾਂਦਾ ਈ। ਚੱਲ ਹੁਣ ਵੀਰ ਜੀ, ਉਹ ਪਰ ਉਹ ਪਰਲਾ ਚੱਕੋ ਉਹਦਾ।
ਆ ਵੇਖੋ ਜੀ, ਮੋਛਾ ਇੱਥੇ ਲਾ ਕੇ ਸੁੱਟਦਾ ਜੀ।
ਆ ਵੇਖੋ, ਆ ਵੇਖੋ, ਇੱਥੇ ਅੱਜ ਜਿਮ ਲਾਉਂਦਾ, ਜਿਮ ਲਾਉਂਦਾ, ਇੱਥੇ ਸਿਰ ਦਾ ਮੋਚਾ ਲੈ ਵੇ ਤਾਂ ਨਾ ਸਿੱਟੀ ਜਾਂਦਾ ਓਏ।
ਉਹਦਾ ਜਿੰਮ ਜਾਂਦਾ ਜੀ। ਓਏ ਹੁਣ ਵੇ ਬਲੌਗ ਸ਼ੁਰੂ ਹੋ ਗਿਆ, ਹੁਣ ਵੱਟ ਵੱਟ ਕੇ। ਹਾਂ, ਦੇਖ ਸਕਦੇ ਜੀ, ਉਹ ਚੈੱਕ ਕਰੋ ਫਿਰ।
ਆ ਵੇਖੋ, ਉਹ ਮੁੰਡਾ ਚੈੱਕ ਕਰੋ ਪਰਲਾ, ਦੇਖ ਕਿੰਨਾ ਆ ਵਿਆਹ ਸਿੱਟਦਾ ਪੈਰਾਂ 'ਚ ਬੜੇ ਮੂੰਹ ਤੇਰੇ ਜਿਮ ਲਾਉਂਦੇ ਤੇਰੇ ਦੇ।
ਇਹ ਫੇਰ ਲੱਗ ਗਏ।
ਉਹ ਪਰਾਂ ਸਿੱਟ ਇਹਨੂੰ। ਜਿੰਨੀ ਤੂੰ ਜਿਮ ਲਾਉਣਾ ਨਾ, ਜਿੰਨੀ ਤੂੰ ਜਿਮ ਲਾਉਣਾ ਨਾ, ਤੂੰ ਤੂੰ ਸਾਰਾ ਕੰਧ ਨਾਲ ਮਾਰ ਚੱਕ ਕੇ ਤੂੰ
ਜਿੰਮ ਵਾਲਾ ਜ਼ੋਰ ਦਿਖਾ ਜੋ ਹੁਣ।
ਜਿਮ ਆ।
ਐ ਐ ਉਹ ਗਿਆ ਹੀ ਗਿਆ।
ਨਹੀਂ, ਸਿੱਧਾ ਕਰੀ ਨਿਕਲਦੀ ਵਿੱਚ ਐਵੇਂ ਹੱਡ ਦੇ ਖਿੱਚ ਕੱਢੀ ਜਾਂਦਾ।
ਉਹ ਜਿੰਮ ਲਾਉਂਦਾ ਹੋਵੇ ਇੰਨੀ ਲੱਗ ਵੇ ਵੇ ਸਕਦੇ ਜੀ।
ਆਹ ਲੈ, ਉਹ ਉਹ ਲੈ, ਉਹ ਸਿੱਟ ਤੇ। ਆਹ ਦੇਖੋ ਜੀ, ਦੇਖੋ ਦੇਖੋ ਜੀ, ਇਹ ਆ
ਓਏ ਭਾਈ ਓਏ,
ਭਾਵੇਂ ਕੜਾਲੇ ਪੈ ਜੇ, ਪਰ ਇੱਥੇ ਨਹੀਂ ਡਿੱਗਣੀ ਚਾਹੀਦੀ।
ਹਾਂ, ਉਹ ਵੇਖ ਜੀ, ਆ ਕੱਢ ਤੇ ਸਾਡੇ ਹੀ ਮਾਹੌਲ ਪੂਰਾ।
ਮੋਹਰ ਪਰ ਮੈਂ ਵੀ ਤੇਰੀ ਲਹਿਰ ਨਿਕਲਦੀ ਪਈ ਏ, ਮੁੰਡੇ ਸੇਵਾ ਕਰਦੇ ਪਏ।
ਓਏ ਬਾ, ਉਹ ਹੁੰਦੀ ਜਿੰਮ ਦੀ ਅਸਲੀ ਤਾਕਤ।
ਆਹ ਵੇਖੋ, ਉਹ ਅਸਲੀ ਜਿਮ ਉਹਨੇ ਲਾਈ ਮੁੰਡੇ ਨੇ, ਚਾਹੇ ਛੱਡਤੀ ਭਾਵੇਂ ਹੁਣ, ਪਰ ਅਸਲੀ ਜਿਮ ਉਹਨੇ ਲਾਈ ਏ। ਉਹ ਦੇਖੋ ਜੀ, ਆ ਆ ਵੀ ਦੇਖਿਓ, ਆ ਇਹਦੇ ਨਾਲ ਕਰੋ ਮਾੜਾ ਕੈਮਰਾ, ਇਹਦੇ ਨਾਲ ਕਰਿਓ।
ਉਹ ਵੇਖੋ, ਉਹ ਵੇਖੋ, ਹੋ ਗਿਆ ਜੀ। ਇਹਦੇ ਵੱਲ
ਦੇਖੋ ਜੀ, ਮੁੰਡਾ ਚੱਕਣ ਲੱਗਾ ਨਾ, ਇਹ ਉਹ ਦੇਖੋ, ਨਿਕਲ ਹੀ ਨਹੀਂ ਹੈਗੀ।
ਬਾਹਰ ਨਿਕਲ ਗਿਆ।
ਆ ਦੇਖੋ, ਉਹ ਦੇਖਿਓ ਮਾੜਾ ਜਿਹਾ, ਦੇਖਿਓ, ਇਹ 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 ਹਾਂ, ਹੁਣ ਬਣੀ ਗੱਲ ਆ।
ਉਹ ਵੇਖਿਓ ਜੀ, ਵੇਖਿਓ ਉਹ ਪਰੇ। ਉਹ ਹੁਣ ਬਣੀ ਗੱਲ।
ਇਦਾਂ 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 ਇਦਾਂ।
ਇਹ ਤਾਂ ਪੰਪ ਬੜੀ ਕੀਤੀ ਸੀ ਸੀ ਨਾ।
ਹਾਂ, ਜੰਪ ਪੰਪੂ। ਇਹ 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 ਬਣਾ ਇਹ ਓ ਨਹੀਂ, ਜਿਮ ਜਿਮ ਵਾਲਾ ਨਹੀਂ ਸਿੱਟਿਆ, ਜਿਮ ਵਾਲਾ ਜਿਮ ਵਾਲਾ ਜ਼ੋਰ ਨਹੀਂ ਹੈਗਾ।
ਓਏ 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 ਓਏ, ਨਹੀਂ, ਜਿਮ ਦਾ ਜ਼ੋਰ ਪਰੇ ਹੋਇਆ। ਇੱਥੇ ਇੱਥੇ ਬੈਠ ਟਰੈਕਟਰ ਦੇ ਉੱਤੇ, ਇੱਥੇ ਨਾ ਕੋਈ।